ਹਾਂਜੀ, ਤੁਸੀਂ ਦੇਖ ਸਕਦੇ ਆ ਜੀ ਪਿੰਡ ਵੱਡੇ ਸਭਰਾ ਦੇ ਵਿੱਚ ਜੀ ਜਰਨੈਲ ਸਿੰਘ ਮਰਾਣੇ ਵਾਲਿਆਂ ਦੀ ਬੈਕ ਤੇ ਬਾਈ ਜੀ ਵੇਖੋ ਬਹੁਤ ਵਧੀਆ ਵੇਲਣਾ ਲੱਗਾ ਜੀ। ਜੇ ਕਿਸੇ ਵੀਰ ਭਰਾ ਨੇ, ਤੁਹਾਨੂੰ ਪਤਾ ਹੀ ਹੈ, ਕਿਸੇ ਨੇ ਵੀ ਗੁੜ ਕੱਢਣਾ ਹੋਵੇ ਜਾਂ ਜੂਸ ਦੀ ਜ਼ਰੂਰਤ, ਲੋਹੜੀ ਦਾ ਦਿਨ ਆ ਗਿਆ, ਕਿਉਂਕਿ ਲੋਕਾਂ ਖੀਰਾਂ ਖੂਰਾਂ ਵੀ ਬਣਾਉਣੀਆਂ ਤੇ ਆਣ ਕੇ ਸੰਪਰਕ ਕਰ ਸਕਦੇ ਆ, ਜੂਸ ਵੀ ਮਿਲਦਾ। ਵੇਖੋ ਕਰਾਂ ਵੱਡੀ ਗੋਗੜ, ਵੱਡੇ ਵੇਲਣੇ, ਕਿਆ ਬੂੰਦ। ਇੱਧਰ ਕੰਮ ਚੱਲ ਰਿਹਾ ਜੀ। ਬਾਕੀ ਆ ਦੇਖ ਸਕਦੇ ਤੁਸੀਂ ਜਿਹੜੇ ਕੜਾਹੇ ਲਾਏ ਗਏ ਆ ਜੀ, ਚਾਰ ਪੰਜ ਕੜਾਹੇ ਆ, ਤੁਹਾਨੂੰ ਸਾਰਾ ਦਿਖਾਉਣੇ ਆ। ਬਹੁਤ ਵਧੀਆ ਜੁਗਾੜ। ਅੱਠ ਕੜਾਹੇ ਜੀ, ਅੱਠ ਕੜਾਹੇ ਆ ਜੀ ਲੱਗੇ ਹੋਏ ਆ ਜੀ ਤੇ ਚੱਲਦਾ ਰਹਿੰਦਾ, ਬੁਕਿੰਗ ਚੱਲਦੀ ਰਹਿੰਦੀ ਹੈ ਜੀ। ਬਹੁਤ ਚੜ੍ਹਦੀ ਕਲਾ। ਵੀਰ ਸਾਡੇ ਆਏ ਆ ਕਿਰਤਵਾਲ ਵਾਲੇ ਭਰਾ ਸਾਡੇ, ਵੇਖੋ ਕਿਰਾਂ ਪੱਤ ਪੂਰੀ ਚਾੜ੍ਹ ਕੇ ਲਾ ਰਹੇ ਆ ਜੀ। ਤੇ ਜਰਨੈਲ ਸਿੰਘ ਮਰਾਣੇ ਵਾਲੇ ਸਾਡੇ। ਹੋਰ ਅਫਸਰੋ, ਵੇਖੋ ਜੀ, ਅੱਠ ਕੜਾਹੇ ਚੱਲ ਰਹੇ ਆ ਜੀ। ਤੇ ਕਿਰਾਂ, ਹਾਂਜੀ, ਹਾਂਜੀ, ਵੇਖੋ ਜੀ, 15 ਰੁਪਈਏ ਲੀਟਰ ਜੂਸ, ਕਿਉਂਕਿ ਲੋਹੜੀ ਦਾ ਦਿਨ ਆ, ਗਾਂਹ ਖੀਰਾਂ ਖੂਰਾਂ ਬਣਨੀਆਂ। ਜਰਨੈਲ ਸਿੰਘ, ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਬਾਬਾ ਜੀ, ਕੀ ਕਹਿਣਾ ਚਾਹੁੰਦਾ? ਲੋਹੜੀ ਦਾ ਦਿਨ ਵੀ ਆ ਗਿਆ ਉੱਤੋਂ ਤੇ ਬਹੁਤ ਵਧੀਆ।
ਜੀ, ਕੱਲ੍ਹ ਨੂੰ ਫਿਰ ਭੈਣ ਭਰਾਵਾਂ ਨੂੰ ਲੋਹੜੀ ਦਾ ਕਰਕੇ 15 ਰੁਪਈਏ ਲੀਟਰ ਗੰਨੇ ਦਾ ਰਸ ਜਿਹੜਾ ਦੇਵਾਂਗੇ, ਜਿਹੜਾ ਮਰਜ਼ੀ ਭੈਣ ਭਰਾ ਜਿੰਨਾ ਮਰਜ਼ੀ ਤਾਜ਼ਾ ਰਸ ਲਿਜਾ ਸਕਦਾ।
ਵਾਹ ਜੀ ਵਾਹ, 15 ਰੁਪਈਏ ਲੀਟਰ ਜੀ। ਇੱਧਰ ਵੀਰ ਸਾਡੇ ਸਾਰੇ ਕਿਰਤਵਾਲ ਵਾਲੇ ਹੋਰ।